ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸ਼ੁਰੂਆਤ ਕਰਦੇ ਨਵੇਂ ਵਲੋਗ ਦੇ ਵਿੱਚ। ਤੇ ਅੱਜ ਮੈਂ ਚਾਚੇ ਦੇ ਨਾਲ ਹੀ ਆ ਤੇ ਅੱਜ ਚਾਚੇ ਦੇ ਚੱਲੇ ਫਿਰ ਧਾਰੀਵਾਲ ਸਲੂਨ। ਕਿਰਨ ਦੀਦੀ ਹੁਣਾਂ ਨਾਲ ਆਏ ਆ ਤੇ ਨਾਲ ਇੱਧਰ ਵੇਖ ਸਹੀ ਹਰਫਤਿਹ। ਹੈਲੋ ਕਰਦੇ ਫਿਰ ਸਾਰਿਆਂ ਨੂੰ। ਨਾ ਮੈਨੂੰ ਬਾਹਰ ਘੁਮਾਉਣ ਦਾ ਰੋਣ ਹੀ ਬੜਾ ਡਿਆ ਸੀ ਇਹ ਤੇ ਧਾਰੀਵਾਲ ਚੱਲੇ ਸਲੂਨ ਤੇ। ਚਾਚੇ ਦੇ ਸਲੂਨ ਤੇ ਆਏ ਨੇ। ਕਰ ਗੱਲ। ਇਹਨੇ ਆਪਣੀ ਹੱਥ ਚੁੱਕੀ ਵੇਖ ਸਹੀ। ਮਗਰ ਗਾਣੇ ਲੱਗੇ ਆ। ਤੇ ਆਏ ਆ ਹੁਣੇ ਹੀ। ਇੱਧਰ ਵੇਖ ਸਹੀ, ਫੋਨ ਕੀ ਲੈ ਕੇ ਦਿੱਤਾ, ਇੱਧਰ ਵਲੋਗ ਹੀ ਚੱਲਦੇ ਰਹਿੰਦੇ ਮੇਰੇ ਦਿਨ ਰਾਤ ਹੀ। ਕਰ ਗੱਲ। ਵਲੋਗ ਹੀ ਚੱਲਦੇ ਰਹਿੰਦੇ। ਮੈਂ ਸਤਿ ਸ੍ਰੀ ਅਕਾਲ, ਕਿਆ ਹਾਲ ਚਾਲ ਹੈ? ਇੱਧਰ ਵੇਖ ਸਹੀ, ਇੱਧਰ ਗਰਮ ਪਾਣੀ ਦੇ ਇਹਨੂੰ ਪੀਣ ਡੇ ਫੋਨ ਚੋਂ।
ਹੈ ਵੀ।
ਸਤਿ ਸ੍ਰੀ ਅਕਾਲ, ਕਿਆ ਹਾਲ ਹੈ? ਤੇ ਕਿਆ ਕਰ ਰਹੇ ਹੋ? ਪਿਆ ਮੂੰਹ ਤੇ ਫਰਕ?
ਕੀ ਕੀਤਾ ਮੂੰਹ ਤੇ?
ਫੇਸ਼ੀਅਲ ਕਰਾ ਕੇ ਲਿਆਂਦਾ ਸੀ।
ਉਹ ਦੋ ਕੁ ਦਿਨ ਬਾਅਦ ਗਲੋ ਹੁੰਦਾ ਹੁੰਦਾ ਮੂੰਹ ਤੇ।
ਆ ਲੈ ਚਾਚਾ, ਤੁਹਾਡੇ ਫੇਸ਼ੀਅਲ 'ਚ 2 ਦਿਨ ਬਾਅਦ ਗਲੋ ਹੁੰਦਾ ਵਾ? ਤੁਹਾਡੇ ਫੇਸ਼ੀਅਲ 2 ਦਿਨ ਬਾਅਦ ਗਲੋ ਹੁੰਦਾ ਵਾ? ਮੰਮੀ ਕਹਿੰਦੀ 2 ਦਿਨ ਬਾਅਦ ਗਲੋ ਹੋਣਾ ਵਾ।
ਨਹੀਂ, ਨਹੀਂ, 2 ਦਿਨ ਬਾਅਦ।
ਨਹੀਂ, 2 ਦਿਨ ਬਾਅਦ ਥੋੜੀ ਹੁੰਦਾ, ਇਹਦਾ ਮਤਲਬ ਕੋਈ ਫਰਕ ਨਹੀਂ ਪਿਆ ਫਿਰ।
ਪਤਾ ਨਹੀਂ ਆ, ਦੋ ਕੁ ਦਿਨ ਬਾਅਦ ਹੀ ਹੁੰਦਾ ਹੁੰਦਾ ਗਲੋ, ਹੋਰ ਕਿੰਨੇ ਕੁ ਦਿਨ, ਉਸੇ ਤਰ੍ਹਾਂ ਆ ਜਾਂਦਾ ਵਾ।
ਇੱਧਰ ਆਉਂਦੇ ਆ, ਬੇਇੱਜ਼ਤੀ ਹੋ ਗਈ ਹੈ, ਕਹਿੰਦੇ 2 ਦਿਨ ਬਾਅਦ ਆਉਂਦਾ। ਇੱਥੇ ਚਾਚੇ ਨੇ ਰਗੜ ਰਗੜ ਮੂੰਹ ਛਿੱਲਤਾ ਹੀ ਪੂਰਾ। ਬਾਕੀ ਉਦਾਂ ਫਰਕ ਹੈਗਾ ਮਾੜਾ ਮੋਟਾ, ਸੋਹਣੇ ਬਣ ਗਏ ਆਪਾਂ ਵੈਸੇ ਥੋੜਾ ਬਹੁਤਾ। ਲੈ ਵੀ ਮੈਂ ਕਿਹਾ ਪਰੌਂਠੇ ਖਾ ਹੀ ਜਾਈਏ ਮਾਤਾ ਕੋਲ ਦੋ।
ਤੂੰ ਨਹੀਂ ਆਖੇ ਲੱਗਦਾ, ਦਿਨੇ ਰਾਤ ਪਰੌਂਠਿਆਂ ਲੱਗਾ ਰਹਿਣਾ ਕਮੀਨਿਆ।
ਇਹ ਵੀਰ ਆਪਣੇ ਖਾਣੇ ਹੈਗੇ ਆ ਸਿੱਧੇ, ਪੁੱਠੇ ਨਹੀਂ ਹੈਗੇ, ਆਪਾਂ ਸਿੱਧੇ ਕਹਿਣੇ ਆ।
ਅੰਨੇ ਰਾਤੀ ਤੂੰ ਆਟੋ ਵੱਲੋਂ ਗਿਆ ਸੀ ਨਾ, ਅਗਲਾ ਸਵੇਰੇ ਆਟੋ ਲੈ ਗਿਆ ਆਪਣਾ ਦਾ ਵੇ ਟਾਈਮ।
ਲੈ ਗਏ? ਲਓ ਵੀ ਆਟੋ ਚੁੱਕਿਆ ਗਿਆ, ਸਿੱਧੀ ਜਿਹੀ ਗੱਲ ਵਾ।
ਚੁੱਕਿਆ ਨਹੀਂ ਗਿਆ, ਲੈ ਗਏ ਆ। ਉਹਨਾਂ ਕਿਹਾ ਚੋਰੀ ਹੋ ਗਿਆ, ਲੋਕਾਂ ਨੇ ਕਿਹਾ ਚੋਰੀ ਹੋ ਗਿਆ।
ਚੋਰੀ ਹੋ ਗਿਆ ਯਾਰ, ਚੋਰੀ ਹੋ ਗਿਆ ਸਾਡਾ ਹੀ, ਜਦੋਂ ਅਸੀਂ ਕਿਹਾ ਸੀ ਸਾਡਾ ਆਟੋ ਆ ਤੇ ਫਿਰ ਹੁਣ ਉਹ ਲੈ ਗਏ।
ਅਗਲੇ ਸਵੇਰੇ ਲੈ ਗਏ ਚੁੱਕ ਕੇ।
ਚੱਲ ਕੋਈ ਚੱਕਰ ਨਹੀਂ ਯਾਰ। ਇੱਧਰ ਮੰਮੀ ਡੇ ਆਟਾ ਗੁੰਨਣ ਤੇ ਨਾਲ ਵੇਖ ਲਓ, ਚਾਹ ਦੀ ਤੇ ਮਾਤਾ ਸਾਡੀ ਸ਼ੌਕੀਨ ਵਾ। ਮੰਮੀ ਕਹਿੰਦੀ ਤੁਹਾਨੂੰ ਮੈਂ ਇਦਾਂ ਨਹੀਂ ਜਾਣ ਦੇਣਾ, ਅੱਜ ਫਿਰ ਮੈਂ ਚਾਚੇ ਵੱਲ ਜਾਊਂਗਾ ਤੇ ਤੁਹਾਨੂੰ ਮੈਂ ਕਹਿੰਦੀ ਮੈਂ ਇਦਾਂ ਨਹੀਂ ਜਾਣ ਦੇਣਾ ਤੇ ਆਪਣਾ ਚਾਹ ਪੀਓਗੇ ਤੇ ਫਿਰ ਜਾਓਗੇ।
ਹਾਂ, ਦੋ ਦੋ ਰੋਟੀਆਂ ਖਾ ਲਓ।
ਲੈ ਵੀ ਅੱਜ ਬੜੇ ਚਿਰਾਂ ਬਾਅਦ ਚੱਲਾਂ ਮੈਂ ਚਾਚੇ ਵੱਲ ਰਹਿਣ ਤੇ ਮੈਂ ਚਾਚੇ ਵੱਲ ਰਹਿ ਆਈਏ। ਤੇ ਬੜੇ ਜਣੇ ਕਹਿੰਦੇ ਤੂੰ ਕਦੀ ਗਿਆ ਹੀ ਨਹੀਂ, ਗਿਆ ਹੀ ਨਹੀਂ ਹੁਣ। ਤੇ ਮੈਂ ਕੋਈ ਗੱਲ ਨਹੀਂ, ਉੱਥੇ ਵੀ ਜਾ ਆਉਂਦੇ ਆ, ਕੋਈ ਚੱਕਰ ਹੀ ਨਹੀਂ। ਤੇ ਪਹਿਲਾਂ ਮੈਂ ਪਰੌਂਠੇ ਖਾ ਲਈਏ, ਫਿਰ ਜਾਵਾਂਗੇ। ਕਿਉਂਕਿ ਪਰੌਂਠੇ ਪਹਿਲਾਂ। ਯਾਰ ਮੀਂਹ ਦਾ ਮੌਸਮ ਫੇਰ ਹੋ ਗਿਆ ਜੀ। ਮੰਮੀ, ਮੀਂਹ ਪੈ ਜਾਣਾ ਅੱਜ ਫੇਰ।
ਆਹੋ ਯਾਰ, ਮੀਂਹ ਦਾ ਗੰਦ ਖਾਨਾ।
ਮੀਂਹ ਦਾ ਗੰਦ ਖਾਨਾ। ਆਹ ਇਹ ਮੰਮੀ ਨੇ ਜਿਹੜੀਆਂ ਮਿਰਚਾਂ ਪਾ ਦੇ ਨਾ, ਭਰਮਾ ਭਰ ਪਾ ਕੇ ਤੇ ਆਨੰਦ ਹੀ ਵੱਜ ਗਈ। ਮੰਮੀ ਚ ਲੂਣ ਮਸਾਲਾ ਪਾ ਲਾ ਹੋਰ ਥੋੜਾ ਵਧੀਆ ਹੋ ਜੂ। ਲੱਗੀ ਮੰਮੀ ਲਾਉਣ ਪਰੌਂਠੇ।
ਦੋ ਦੋ ਜਿੰਨੇ ਕੁ ਲੱਗੇ ਖਾ ਲਿਓ ਹੁਣ।
ਚਾਚੇ ਨੇ ਖਾਣੇ। ਲੈ ਵੀ ਚਾਚਾ ਕਹਿੰਦਾ ਤੇਰੇ ਖਾਣੇ ਪੁੱਠੇ, ਮੈਂ ਤੇ ਨਹੀਂ ਖਾਂਦਾ।
ਉਹ ਚਾਹ ਵੱਲ ਵੇਖੀਂ, ਚਾਹ ਰੰਗ।
ਚਾਹ ਨਹੀਂ ਉਬਲਦੀ ਨਹੀਂ, ਚਾਹ ਦੀ ਨਾ ਟੈਨਸ਼ਨ ਲੈ। ਤੇ ਚਾਚੇ ਨੇ ਨਹੀਂ ਖਾਣੇ, ਮੈਂ ਹੀ ਖਾਊਂਗਾ ਇਕੱਲਾ। ਮੈਂ ਭਰਮ ਭਾਰੇ ਕਰਕੇ ਬਣਾ ਦੀ ਹੁਣ।
ਉਹਨੂੰ ਇੱਕ ਦੀਪ ਨੂੰ ਦੇ ਦੀਂ ਕਿ ਉਹ ਵੀ।
ਹੈ ਨਹੀਂ, ਚਾਚਾ ਕਹਿੰਦਾ ਮੇਰੇ ਰਾਤ ਨੂੰ
ਹੁਣ ਘਿਓ ਨਾ ਲਾਵੀਂ ਉੱਤੇ।
ਘਿਓ ਕਹਿੰਦਾ ਆਲੂ ਦਾ ਭਰਮ ਭਾ। ਬਾਕੀ ਭਰਾਵਾ ਮੈਂ ਉਹਨੂੰ ਕਿਹਾ, ਕਹਿੰਦਾ ਨਹੀਂ, ਲੜਦਾ ਹੀ, ਗਾਲਾਂ ਕੱਢਦਾ ਹੀ ਮੈਨੂੰ ਫਿਰ ਚਾਚਾ।
ਕੀ ਆਂਹਦਾ?
ਕਹਿੰਦਾ ਨਹੀਂ, ਕਹਿੰਦਾ ਤੂੰ ਤੇ ਸਦਾਈ ਏਂ। ਮੈਂ ਕਿਹਾ ਫਿਰ ਮੈਂ ਇਦਾਂ ਹੀ ਆ ਨਾ, ਸਿੰਘਾਂ ਦੀ ਟੌਰ ਵੱਖਰੀ।
ਪਰੌਂਠੇ ਖਾ ਕੇ।
ਹਾਂ।
ਸਿੰਘਾਂ ਦੀ ਟੌਰ ਵੱਖਰੀ, ਪਰੌਂਠੇ ਖਾ। ਉਹ ਬੰਦ ਚਾਲੂ ਕਰ, ਕੱਚੀ ਚਾਹ ਹਜੇ।
ਕੱਚੀ ਆ?
ਆਹੋ, ਰਿੰਨ੍ਹ ਉਹਨੂੰ ਚੰਗੀ ਤਰ੍ਹਾਂ।
ਹੁਣੇ ਰਿੰਨ੍ਹਦੇ ਨੇ। ਆਹ ਵੇਖ ਲਓ, ਬੜਾ ਚਿਰ ਹੋ ਗਿਆ ਸੀ ਸੁੱਚ ਲਿਆਂਦਾ ਸੀ ਤੇ ਹੁਣ ਫੇਰ ਟੁੱਟ ਗਿਆ ਵਾ। ਇਹ ਵੀ ਹੁਣ ਮਹੀਨਾ, ਹੁਣ ਫੇਰ ਪਲਾਸ ਤੇ ਆ ਗਈਆਂ ਤੇ ਫੇਰ ਮਹੀਨਾ ਕਮੈਂਟਾਂ ਵਿੱਚ ਰੌਲੀ ਪੈ ਜਾਣੀ ਹੈ ਕਿ ਮਾਤਾ ਆਪਣੀ ਨੂੰ ਉਹ ਗੈਸ ਦਾ ਸੁੱਚ ਲਵਾ ਕੇ ਦੇ ਦਿਓ। ਪਹਿਲਾਂ ਬਹੁਤ ਰੇਲ ਵੱਜੀ ਕਮੈਂਟ ਦੇ ਵਿੱਚ, ਆਪਣੇ 10 ਵੀਹਾਂ ਦਾ ਸੁੱਚ ਲਿਆ ਕੇ ਪਾ ਦਿਓ, ਸੁੱਚ ਲਿਆ ਕੇ ਪਾ ਦਿਓ। ਹੁਣ ਫੇਰ ਉਹੀ ਰੌਲਾ ਪੈਣਾ ਵਾ।
ਜੋ ਕੰਪਨੀ ਚੀਜ਼ ਕੰਪਨੀ ਦੀ ਹੁੰਦੀ ਆ, ਨੋਰਮਲ ਜਿਹੇ 10 ਵੀਹਾਂ ਸੁੱਚਾਂ ਦਾ ਕੀ ਬਣਨਾ ਈ।
ਲੈ ਵੀ ਮਿੱਤਰੋ, ਮਾਂ ਮਾਂ ਹੀ ਹੁੰਦੀ ਆ, ਜਿੱਦਾਂ ਮਰਜ਼ੀ ਕਹਿ ਲਓ। ਵੇਖ ਲਓ, ਬੜਾ ਲੜਿਆ ਮੈਂ, ਮੰਮੀ ਮੈਂ ਖਾਣੇ ਆਲੂ ਵਾਲੇ ਪਰੌਂਠੇ ਖਾਣੇ, ਪਰੌਂਠੇ ਖਾਣੇ ਆ। ਮੰਮੀ ਨਹੀਂ ਲਾਹ ਕੇ ਦੇਣ ਡਈ। ਤੇ ਮੰਮੀ ਨੇ ਫੇਰ ਨਾ ਕਹਿੰਦੀ, ਜਾ ਮੈਂ ਨੀ ਲਾਹ ਕੇ ਦੇਣੇ। ਫਿਰ ਮੈਂ ਜਦੋਂ ਰਸੋਈ ਚ ਆਣ ਕੇ ਵੇਖਿਆ ਤੇ ਮਾਤਾ ਆਲੂ ਵਾਲੇ ਪਰੌਂਠੇ ਡਈ ਸੀ ਲਾਹੁਣ ਆਉਂਦਿਆਂ ਨੂੰ। ਇਹ ਤੈਨੂੰ ਕਮੈਂਟਾਂ ਦੇ ਵਿੱਚ ਬਹੁਤ ਜ਼ਿਆਦਾ ਕਹਿਣਾ ਕਿ ਹਾਂ, ਇਹਨੇ ਕਹਿਣਾ ਕਿ ਆਪਣੇ ਵਲੋਗ ਦਾ ਤੇ ਮੂੰਹ ਸਿਰ ਹੁੰਦਾ ਨਹੀਂ ਆ, ਤੇ ਆਪਣਾ ਐਵੇਂ ਕਦੀ ਆਲੂ ਵਾਲੇ ਪਰੌਂਠਿਆਂ ਦਾ ਪਾ ਦਿੰਦਾ, ਕਦੀ ਕੁਛ। ਤੇ ਮੈਨੂੰ ਆਪਣਾ ਕਮੈਂਟਾਂ ਦੇ ਵਿੱਚ ਦੱਸਿਓ ਹਨਾ, ਮੈਂ ਕਾਹਦਾ ਵਲੋਗ ਬਣਾਇਆ ਕਰਾਂ ਜਿਹਦੇ ਵਿੱਚ ਤੁਹਾਨੂੰ ਖੁਸ਼ੀ ਹੋਵੇ, ਕਿਉਂਕਿ ਇਹ ਕੰਮ ਹਨਾ ਤੁਹਾਡੇ ਸਿਰੋਂ ਹਨਾ, ਤੁਸੀਂ ਸਪੋਰਟ ਕਰਨੀ ਆ। ਤੇ ਜੇ ਮੈਂ ਤੁਹਾਡੀ ਗੱਲ ਨਹੀਂ ਮੰਨੂਗਾ ਤੇ ਹੋਰ ਕਿਹਦੀ ਮੰਨਣੀ ਆ? ਤੇ ਬਾਕੀ ਮੈਨੂੰ ਦੱਸੀ ਜਾਇਓ ਮੈਂ ਹਨਾ ਕਾਹਦਾ ਵਲੋਗ ਬਣਾਇਆ ਕਰਾਂ, ਆਪਣਾ ਰੈਸਪੀਆਂ ਦਾ ਬਣਾਇਆ ਕਰਾਂ ਜ਼ਿਆਦਾ, ਜਿਹੜਾ ਤੁਹਾਨੂੰ ਪਸੰਦ ਹੋਊਗਾ, ਜਿਹਦੇ ਵਿੱਚ ਜਿੱਦਾਂ ਰੈਸਪੀ ਦੇ ਜਿਹਦੇ ਜ਼ਿਆਦਾ ਕਮੈਂਟ ਹੋਣਗੇ ਨਾ, ਫਿਰ ਉਹੀ ਆਪਾਂ ਬਣਾਇਆ ਕਰਾਂਗੇ ਰੋਜ਼ ਹੀ। ਜਿੱਦਾਂ ਨੋਰਮਲ ਹੋ ਗਿਆ, ਜਿੱਦਾਂ ਟਰੈਵਲ ਟੂਰ, ਫਿਰ ਜਿਹਦੇ ਜ਼ਿਆਦਾ ਕਮੈਂਟ ਹੋਣਗੇ ਨਾ, ਉਹੀ ਆਪਾਂ ਬਣਾਇਆ ਕਰਾਂਗੇ ਵਲੋਗ ਫਿਰ ਡੇਲੀ। ਲੈ ਵੀ ਮੈਂ ਚਾਚੇ ਘਰ ਤੇ ਹੈਗੀ ਆ ਭਰਾਵਾ ਵੱਡੀ LCD, ਮੈਂ ਉੱਥੇ ਜਾ ਕੇ ਮੂਵੀ ਵੇਖਾਂਗੇ। ਇੱਕ ਹੈਗੀ ਮੂਵੀ ਇਹਦੇ ਵਿੱਚ ਕਿਸਮਤ 2 ਮੂਵੀ ਵੇਖਣੀ, ਨਾਲੇ ਮੈਂ ਵੀ ਵੇਖ ਲੂੰ, ਨਾਲੇ ਚਾਚਾ ਵੀ ਵੇਖ ਲੂ। ਬੜੀ ਪੁਰਾਣੀ ਪਈ, ਮੈਂ ਵੇਖੀ ਵੂਖੀ ਨਹੀਂ, ਘੱਟ ਹੀ ਵੇਖੀ। ਮੈਂ ਚੱਲ ਨਾਲੇ ਵੇਖ ਲਾਂਗੇ ਆਪਾਂ। ਲੈ ਚੰਗਾ ਜੀ, ਸਤਿ ਸ੍ਰੀ ਅਕਾਲ। ਇਹਨੂੰ ਤੇ ਮਿਲਿਆ ਨਹੀਂ ਮੈਂ। ਹਾਂ ਪੁੱਤ, ਕੀ ਹਾਲ ਈ ਓ? ਠੀਕ ਵਾ? ਲੈ ਕਰ ਗੱਲ। ਹਾਂ, ਚੱਲ ਠੀਕ ਆ। ਲੈ ਵੀ ਹੁਣੇ ਆਏ ਚਾਚੇ ਦੇ ਘਰੇ ਤੇ ਗੱਡੀ ਲੱਗਾ ਲਾਉਣ। ਫਿਰ ਖੋਲੀਏ ਬੂਹਾ, ਕੋਈ ਆਉਂਦਾ ਕਿ ਨਹੀਂ। ਚੱਲ ਪੈ। ਲੈ ਵੀ ਇੱਧਰ ਲੈ ਆਉਂ ਚਾਹ ਤੇ ਚਾਹ ਬਣਾ ਕੇ ਦਈਏ ਸਾਰਿਆਂ ਨੂੰ। ਦਾਦੇ ਨੂੰ ਤੇ ਦੇ ਦਿੱਤੀ ਆ ਕੱਢ ਕੇ ਫਿੱਕੀ, ਤੇ ਸਾਡੇ ਤਿੰਨਾਂ ਦੀ ਆਪਣੀ ਵਿੱਚੋਂ ਕੱਢ ਲੈਣੀ, ਮਿੱਠਾ ਪਾ ਤਾ ਵਿੱਚ। ਮੈਂ ਰਿੰਨ੍ਹ ਕੇ ਖਾਣੇ, ਰਿੰਨ੍ਹ ਕੇ ਪੀਂਦੇ ਆ, ਖਾਣੇ ਕਹੀ ਜਾਂਦਾ। ਇੱਧਰ ਮੀਂਹ ਦੀਆਂ ਰੌਣਕਾਂ ਵੱਜੀਆਂ, ਕਰ ਗੱਲ।
ਓਏ ਹੋਏ ਹੋਏ। ਮੁੜ ਮੁੜ ਬੱਦਲ ਗੱਜਦਾ ਏ।
ਮੈਂ ਨਹੀਂ ਆਉਂਦੀ ਤੈਨੂੰ ਮਿਲਣ।
ਨਹੀਂ, ਕਹਿੰਦੀ ਮੱਠੀ ਮੱਠੀ ਪੈਂਦੀ ਕਣੀ। ਲੈ ਵੀ ਇੱਧਰ ਮੈਂ ਹੁਣੇ ਆਇਆ ਸੀ ਘਰੇ, ਇੱਧਰ ਕਰ ਗੱਲ ਮੀਂਹ ਦੀ। ਆਨੰਦ ਹੀ ਬੱਝੇ, ਆਨੰਦ ਜਿਹਨੂੰ ਕਹਿੰਦੇ। ਲੈ ਵੀ ਹੁਣੇ ਆਇਆ ਮੈਂ ਘਰੇ ਤੇ ਇੱਧਰ ਵੇਖ ਸਹੀ। ਮੀਂਹ ਨੇ ਤੇ ਬਹੁਤ ਜ਼ਿਆਦਾ ਕੀਤੇ ਬੁਰੇ ਹਾਲ ਜਿਹਨੂੰ ਕਹਿੰਦੇ ਆ। ਮੀਂਹ ਨਹੀਂ ਰੁਕਣ ਡਿਆ, ਬੱਦਲ ਬਹੁਤ ਗੱਜਣ ਡਿਆ ਵਾ। ਮੈਂ ਕਿਹਾ ਮੀਂਹ ਨੇ ਤੇ ਪੂਰੀ ਕਰਾਈ ਉਹ ਅੱਤ ਜਿਹਨੂੰ ਕਹਿੰਦੇ ਆ। ਲਗਾਤਾਰ ਮੀਂਹ ਪੈਣ ਡਿਆ, ਬੱਦਲ ਵੀ ਬਹੁਤ ਗੱਜਣ ਡੇ ਅੱਜ। ਆਵਾਜ਼ ਆਉਣ ਨਹੀਂ ਡਈ ਹੋਣੀ ਵਿੱਚੇ। ਹੁਣ ਥੋੜਾ ਘੱਟ ਆ, ਅੱਗੇ ਤੇ ਬਹੁਤ ਜ਼ਿਆਦਾ ਹੀ ਆਉਣ ਡਿਆ ਸੀ। ਚਾਚਾ ਚੱਲਾ ਵਾ ਧਾਰੀਵਾਲ, ਉਹ ਬਾਹਰ ਹੀ ਬੈਠੀ ਆ ਗੱਡੀ 'ਚ। ਤੇ ਚਾਚਾ ਚੱਲਾ ਵਾ ਧਾਰੀਵਾਲ ਤੇ ਮੈਨੂੰ ਥੋੜਾ ਬੈਂਕ 'ਚ ਕੰਮ ਸੀ ਤੇ ਪਾਪਾ ਅੱਜ ਘਰੇ ਸੀ ਤੇ ਫਿਰ ਕਹਿੰਦੇ ਆ ਜਾ, ਥੋੜਾ ਕੰਮ ਕੁਮ ਹੋ ਕੇ ਆਈਏ ਬਜ਼ਾਰੋਂ। ਨਾਲੇ ਬੈਂਕ 'ਚ ਥੋੜਾ ਬਹੁਤਾ ਕੰਮ ਪੂਰੇ ਕਰ ਲਈਏ ਅੱਜ, ਜਿਹੜੇ ਨਿੱਕੇ ਮੋਟੇ ਰਹਿੰਦੇ ਆ ਆਪਣੇ ਡਾਕੂਮੈਂਟ ਦੇ। ਇੱਧਰ ਨਾਲ ਹਰ ਵੇਲੇ ਇਹ ਤੇ ਚੱਲਦਾ ਰਹਿੰਦਾ ਨਾ ਹੀਟਰ, ਹੀਟਰ ਚੱਲਦਾ ਰਹਿੰਦਾ ਸਾਡੇ। ਲੈ ਵੀ ਆ ਹੀ ਆ ਗਏ। क्या हाल है? सब बढ़िया?
ਨਹੀਂ, ਤੇਰੀ ਸੀਟ ਇੱਥੇ ਪੱਕੀ ਆ ਮਾਮਾ, ਉੱਥੋਂ ਭੱਜਾ ਹੀ ਅੰਦਰ ਆ ਗਿਆ।
ਲੈ ਵੀ ਜੈਸੀ ਨੂੰ ਕਹਿਣ ਡਈ। ਮੀਂਹ ਨਹੀਂ ਅੱਜ ਹਟਦਾ, ਤੁਸੀਂ ਕਹਿੰਦੇ ਬੈਂਕ ਆ ਨਾ, ਮੀਂਹ ਨਹੀਂ ਹਟਦਾ ਅੱਜ।
ਮੀਂਹ ਦੀ ਗੱਲ, ਬੈਂਕ ਹੀ ਬੰਦ ਆਖਣ ਦੇ।
ਆਹੋ ਸੱਚ, ਅੱਜ ਬੈਂਕ ਵੀ ਬੰਦ। ਲਓ ਜੀ, ਮੁਬਾਰਕਾਂ ਬਣ ਗਈਆਂ ਜੀ ਫਿਰ।
ਬੰਦ ਤੇ ਨਾਲੇ ਹੋਰ ਵੀ ਕੰਮ ਕਰਨੇ ਆ, ਸਾਰੇ ਬੰਦ ਹੋ ਗਏ।
ਅੱਜ ਬੈਂਕ ਹੀ ਬੰਦ ਈ ਯਾਰ। ਚੱਲ ਕੋਈ ਗੱਲ
ਪਿੱਛੋਂ ਸਾਰਾ ਭਿੱਜ ਗਿਆ ਵਾਂ ਮਾਮਾ ਮੈਂ।
ਕੱਪੜੇ ਚੇਂਜ ਕਰ ਲੈਣੇ ਆ, ਹੀਟਰ ਲੱਗਾ।
ਮਾਂ ਛੱਡਣ ਗਿਆ, ਤੇਜ਼ ਹੋ ਗਿਆ ਮੀਂਹ, ਉਹ ਸਾਰਾ ਗਿੱਲਾ ਹੋ ਗਿਆ।
ਅੱਛਾ ਅੱਛਾ। ਫਿਰ ਏਦਾਂ ਵਲੋਗਾਂ ਦੇ ਨਾਲ ਤੇ ਚੈਨਲ ਕਰ ਦਿਓ ਲਾਈਕ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਤੇ ਚੰਗਾ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ।